ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਨਵੀਂ ਕਹਾਣੀ ਦੇ ਨਾਲ। ਮੇਰੇ ਮਾਂ-ਪਿਓ ਨਹੀਂ ਸੀ ਤੇ ਮੈਂ ਬੇਹੱਦ ਸਹਾਰਾ ਸੀ। ਮੈਂ ਆਪਣੀ ਪੜ੍ਹਾਈ ਵੀ ਅਨਾਥ ਆਸ਼ਰਮ ਵਿੱਚ ਹੀ ਪੂਰੀ ਕੀਤੀ। ਮੈਨੂੰ ਨਹੀਂ ਪਤਾ ਸੀ ਕਿ ਮਾਂ-ਪਿਓ ਤੇ ਭੈਣ-ਭਰਾ ਦਾ ਪਿਆਰ ਕਿੱਦਾਂ ਦਾ ਹੁੰਦਾ। ਅਨਾਥ ਆਸ਼ਰਮ ਦੀ ਇੰਚਾਰਜ ਨੇ ਮੇਰਾ ਵਿਆਹ ਪੱਕਾ ਕਰ ਦਿੱਤਾ ਤੇ ਮੇਰਾ ਵਿਆਹ ਹੋ ਗਿਆ। ਮੈਨੂੰ ਵਿਆਹ ਦਾ ਕੋਈ ਸ਼ੌਂਕ ਨਹੀਂ ਸੀ, ਕਿਉਂਕਿ ਮੈਨੂੰ ਅੱਜ ਤੱਕ ਕਿਸੇ ਵੀ ਰਿਸ਼ਤੇ ਬਾਰੇ ਨਹੀਂ ਸੀ ਪਤਾ। ਜਿਹੜਾ ਵੀ ਆਪਣਾ ਹੋਵੇ, ਮੈਂ ਬਸ ਖੁਸ਼ ਸੀ ਕਿ ਮੈਨੂੰ ਕੋਈ ਅੱਜ ਆਪਣਾ ਮਿਲ ਜਾਊਗਾ, ਜਿਹਦੇ ਨਾਲ ਮੈਂ ਆਪਣਾ ਦੁੱਖ ਸੁੱਖ ਤੇ ਪਿਆਰ ਮੁਹੱਬਤ ਦੀਆਂ ਗੱਲਾਂ ਕਰ ਸਕਦੀ ਹਾਂ। ਇਹੀ ਸੋਚ ਕੇ ਮੈਂ ਵਿਆਹ ਲਈ ਹਾਂ ਕਰ ਦਿੱਤੀ ਸੀ ਤੇ ਅਨਾਥ ਆਸ਼ਰਮ ਦੀ ਇੰਚਾਰਜ ਨੇ ਮੇਰਾ ਵਿਆਹ ਅਨਾਥ ਆਸ਼ਰਮ ਵਿੱਚ ਹੀ ਕਰਵਾ ਦਿੱਤਾ ਸੀ। ਮੈਂ ਆਪਣੇ ਸਹੁਰੇ ਘਰ ਪਹੁੰਚ ਗਈ। ਮੈਂ ਬੈੱਡ ਤੇ ਬੈਠੀ ਸੀ ਤੇ ਆਪਣੇ ਆਪ ਨੂੰ ਚਾਦਰ ਨਾਲ ਲਪੇਟਿਆ ਹੋਇਆ ਸੀ। ਮੈਨੂੰ ਇੰਨਾ ਡਰ ਲੱਗਦਾ ਸੀ ਕਿ ਮੈਨੂੰ ਲੱਗਦਾ ਸੀ ਕਿ ਮੈਂ ਡਰ ਦੇ ਨਾਲ ਮਰ ਹੀ ਨਾ ਜਾਵਾਂ। ਸ਼ਾਇਦ ਜੋ ਕੁਝ ਮੇਰੇ ਨਾਲ ਹੋਇਆ ਸੀ, ਅੱਜ ਤੱਕ ਕਿਸੇ ਵੀ ਕੁੜੀ ਦੇ ਨਾਲ ਨਹੀਂ ਹੋਇਆ ਹੋਊਗਾ। ਮੈਂ ਤਾਂ ਇਹ ਵੀ ਨਹੀਂ ਜਾਣਦੀ ਸੀ ਕਿ ਘਰ ਵਾਲੇ ਦੇ ਨਾਮ ਤੇ ਮੈਨੂੰ ਇੰਨਾ ਘਟੀਆ ਇਨਸਾਨ ਮਿਲੂਗਾ। ਮੈਂ ਅਨਾਥ ਆਸ਼ਰਮ ਵਿੱਚ ਹੀ ਪਲ ਕੇ ਵੱਡੀ ਹੋਈ ਸੀ। ਮੇਰਾ ਘਰ ਅਨਾਥ ਆਸ਼ਰਮ ਹੀ ਸੀ ਤੇ ਉਹ ਬੰਦਾ ਮੈਨੂੰ ਵਿਆਹ ਕੇ ਆਪਣੇ ਘਰ ਲੈ ਆਇਆ ਸੀ। ਮੈਂ ਜਾਣਦੀ ਸੀ ਕਿ ਮੇਰੇ ਅੱਗੇ ਪਿੱਛੇ ਕੋਈ ਨਹੀਂ ਆ ਜੋ ਮੇਰੇ ਘਰ ਵਾਲੇ ਦੇ ਇਸ ਗੰਦੀ ਤੇ ਘਟੀਆ ਹਰਕਤਾਂ ਬਾਰੇ ਪੁੱਛ ਸਕੇ। ਮੇਰੀ ਮਜਬੂਰੀ ਨੇ ਮੈਨੂੰ ਬੰਨ੍ਹ ਕੇ ਰੱਖਿਆ ਹੋਇਆ ਸੀ। ਮੈਂ ਸੁਹਾਗਰਾਤ ਦਾ ਕੋਈ ਵੀ ਸੁਪਨਾ ਨਹੀਂ ਦੇਖਿਆ ਸੀ, ਕਿਉਂਕਿ ਮੈਂ ਜਾਣਦੀ ਸੀ ਕਿ ਮੈਂ ਇੱਕ ਅਨਾਥ ਆਸ਼ਰਮ ਚੋਂ ਆਈ ਹਾਂ। ਮੇਰੇ ਲਈ ਤਾਂ ਇਹੀ ਬਹੁਤ ਆ ਕਿ ਸਹਾਰਾ ਮਿਲ ਜਾਵੇ। ਉਸ ਬੰਦੇ ਦੀ ਉਮਰ ਕੋਈ ਬੱਤੀ ਕੁ ਸਾਲ ਦੀ ਸੀ। ਦੇਖਣ ਨੂੰ ਵੀ ਠੀਕ ਠਾਕ ਜਿਹਾ ਹੀ ਲੱਗਦਾ ਸੀ, ਪਰ ਹੱਟਾ ਕੱਟਾ ਜਵਾਨ ਮੁੰਡਾ ਲੱਗਦਾ ਸੀ। ਮੈਂ ਤਾਂ ਸਿਰਫ ਤੇਈ ਸਾਲਾਂ ਦੀ ਅੱਲ੍ਹੜ ਜਵਾਨ ਤੇ ਸੋਹਣੀ ਸੀ। ਮੈਨੂੰ ਤਿਆਰ ਕਰਨ ਲਈ ਮੇਰੇ ਘਰ ਵਾਲੇ ਨੇ ਅਨਾਥ ਆਸ਼ਰਮ ਦੀ ਇੰਚਾਰਜ ਨੂੰ ਕੱਪੜਾ ਤੇ ਹੋਰ ਮੇਕਅਪ ਦਾ ਸਾਰਾ ਸਮਾਨ ਦੇ ਦਿੱਤਾ ਸੀ, ਜੋ ਮੈਂ ਪਾ ਲਿਆ ਸੀ। ਮੇਰੇ ਨਾਲ ਦੀਆਂ ਕੁੜੀਆਂ ਨੇ ਹੀ ਮੈਨੂੰ ਤਿਆਰ ਕਰ ਦਿੱਤਾ। ਮੈਂ ਉਸ ਬੰਦੇ ਨੂੰ ਵਿਆਹ ਦੇ ਟਾਈਮ ਨਹੀਂ ਦੇਖਿਆ ਸੀ। ਜਦੋਂ ਮੈਂ ਵਿਦਾ ਹੋ ਕੇ ਘਰ ਆਈ ਸੀ, ਉਸ ਵਕਤ ਉਹਨੇ ਮੈਨੂੰ ਚੁੰਨੀ ਦੇ ਨਾਲ ਘੁੰਡ ਕੱਢਣ ਲਈ ਕਿਹਾ ਤੇ ਮੈਂ ਉਹਨੂੰ ਦੇਖ ਨਾ ਸਕੀ। ਇਸ ਲਈ ਮੈਂ ਨਹੀਂ ਜਾਣਦੀ ਸੀ ਕਿ ਮੇਰੀ ਕਿਸਮਤ ਦਾ ਸੌਦਾ ਕਰਨ ਵਾਲਾ ਕੌਣ ਆ। ਮੈਂ ਰੋਂਦੀ ਹੋਈ ਆਪਣੀਆਂ ਸਹੇਲੀਆਂ ਤੋਂ ਵਿਛੜ ਕੇ ਉਹਦੇ ਘਰ ਆ ਗਈ ਸੀ। ਉਹਦਾ ਘਰ ਵੀ ਠੀਕ ਠਾਕ ਜਿਹਾ ਹੀ ਸੀ। ਘਰ ਵਿੱਚ ਇਕੱਲਾ ਹੀ ਰਹਿੰਦਾ ਸੀ, ਪਰ ਘਰ ਇੱਕ ਚੰਗੇ ਇਲਾਕੇ ਤੇ ਸਾਫ਼ ਸੁਥਰੀ ਥਾਂ ਤੇ ਬਣਿਆ ਹੋਇਆ ਸੀ। ਤਿੰਨ ਚਾਰ ਕਮਰੇ ਸੀ ਜਿੱਥੇ ਰਹਿਣ ਵਾਲਾ ਬਸ ਉਹ ਇਕੱਲਾ ਹੀ ਸੀ। ਅਨਾਥ ਆਸ਼ਰਮ ਦੀ ਇੰਚਾਰਜ ਨੇ ਮੈਨੂੰ ਇਹ ਕਿਹਾ ਕਿ ਤੇਰੀ ਫੋਟੋ ਦੇਖ ਕੇ ਹੀ ਉਹਨੇ ਤੈਨੂੰ ਪਸੰਦ ਕਰ ਲਿਆ। ਮੈਂ ਕੋਈ ਜ਼ਿਆਦਾ ਸੋਹਣੇ ਸੁਪਨੇ ਤਾਂ ਨਹੀਂ ਦੇਖੇ ਸੀ। ਮੇਰਾ ਹੱਥ ਫੜ ਕੇ ਮੇਰੇ ਘਰ ਵਾਲੇ ਨੇ ਮੈਨੂੰ ਕਮਰੇ ਵਿੱਚ ਬਿਠਾਇਆ ਤੇ ਕਹਿਣ ਲੱਗਾ ਕਿ ਆਪਣੀ ਚੁੰਨੀ ਲਾਹ ਕੇ ਪਰੇ ਰੱਖ ਦੇ, ਮੈਂ ਕੁਝ ਦੇਰ ਬਾਅਦ ਆਉਂਦਾ।
ਇਹ ਕਹਿ ਕੇ ਉਹ ਕਮਰੇ ਵਿੱਚੋਂ ਬਾਹਰ ਚਲਾ ਗਿਆ। ਮੈਂ ਆਪਣੀ ਚੁੰਨੀ ਲਾਹ ਦਿੱਤੀ ਤੇ ਚੰਗੀ ਤਰ੍ਹਾਂ ਸਾਰਾ ਕਮਰਾ ਦੇਖਣ ਲੱਗ ਪਈ। ਬਹੁਤ ਸੋਹਣਾ ਹੀ ਫਰਨੀਚਰ ਦਾ ਸਮਾਨ ਪਿਆ ਸੀ ਤੇ ਕਮਰਾ ਵੀ ਵਧੀਆ ਸਜਿਆ ਹੋਇਆ ਸੀ। ਕਮਰੇ ਵਿੱਚੋਂ ਫੁੱਲਾਂ ਦੀ ਸੋਹਣੀ ਖੁਸ਼ਬੂ ਆ ਰਹੀ ਸੀ। ਇਹ ਦੇਖ ਕੇ ਮੇਰਾ ਦਿਲ ਖੁਸ਼ ਹੋ ਗਿਆ। ਮੈਨੂੰ ਲੱਗਦਾ ਸੀ ਕਿ ਮੇਰੀਆਂ ਸਾਰੀਆਂ ਰੀਝਾਂ ਦੀਪ ਦੇ ਘਰ ਪੂਰੀਆਂ ਹੋ ਜਾਣਗੀਆਂ, ਪਰ ਮੈਂ ਨਹੀਂ ਜਾਣਦੀ ਸੀ ਕਿ ਇੱਥੇ ਤਾਂ ਪਰਖਿਆ ਜਾ ਰਿਹਾ ਸੀ। ਕੁਝ ਦੇਰ ਬਾਅਦ ਦੀਪ ਕਮਰੇ ਵਿੱਚ ਆਇਆ ਤਾਂ ਉਹਨੂੰ ਦੇਖ ਕੇ ਮੈਂ ਡਰ ਗਈ। ਉਹ ਸਾਂਵਲਾ ਜਿਹਾ ਸੀ, ਨੈਣ ਨਕਸ਼ ਵੀ ਕੋਈ ਖਾਸ ਸੋਹਣੇ ਨਹੀਂ ਸੀ, ਲੰਬੇ ਚੌੜੀ ਛਾਤੀ। ਮੇਰਾ ਦਿਲ ਤਾਂ ਜਿੱਦਾਂ ਉਹਨੂੰ ਦੇਖ ਕੇ ਬਹੁਤ ਜ਼ਿਆਦਾ ਡਰ ਹੀ ਗਿਆ ਸੀ। ਮੈਨੂੰ ਲੱਗਦਾ ਸੀ ਕਿ ਸ਼ਾਇਦ ਅਨਾਥ ਆਸ਼ਰਮ ਦੀ ਇੰਚਾਰਜ ਨੇ ਮੇਰੇ ਨਾਲ ਧੋਖਾ ਕੀਤਾ, ਪਰ ਕੀ ਪਤਾ ਮੇਰੀ ਕਿਸਮਤ ਹੀ ਇੱਦਾਂ ਦੀ ਸੀ। ਮੈਂ ਆਪਣੀ ਕਿਸਮਤ ਨਾਲ ਲੜ ਨਹੀਂ ਸਕਦੀ ਸੀ। ਮੇਰੇ ਮਾਂ-ਪਿਓ ਨਹੀਂ ਸੀ ਜੋ ਮੇਰੇ ਰਿਸ਼ਤੇ ਬਾਰੇ ਗੱਲ ਕਰਦੇ, ਜੋ ਫੋਟੋ ਦੇਖ ਕੇ ਵੀ ਮੇਰੀ ਸਲਾਹ ਲੈਂਦੇ, ਪਰ ਅਨਾਥ ਆਸ਼ਰਮ ਵਿੱਚ ਤਾਂ ਜਿੱਦਾਂ ਦਾ ਵੀ ਰਿਸ਼ਤਾ ਹੁੰਦਾ ਸੀ, ਬਸ ਕੁੜੀਆਂ ਦਾ ਵਿਆਹ ਕਰ ਦਿੱਤਾ ਜਾਂਦਾ ਸੀ। ਮੈਂ ਆਪਣਾ ਦਿਲ ਮਜ਼ਬੂਤ ਕਰ ਲਿਆ ਤੇ ਇਹ ਸੋਚ ਲਿਆ ਕਿ ਚਲੋ ਉਹਦੇ ਨਾਲ ਰਹਿ ਕੇ ਮੈਨੂੰ ਪਿਆਰ ਹੋ ਜਾਊਗਾ। ਮੈਂ ਨਹੀਂ ਜਾਣਦੀ ਸੀ ਕਿ ਉਹ ਘਰ ਵਾਲਾ ਨਹੀਂ, ਸਗੋਂ ਇੱਕ ਘਟੀਆ ਇਨਸਾਨ ਆ। ਵਿਆਹ ਦੀ ਰਾਤ ਜਦੋਂ ਉਹ ਮੇਰੇ ਕੋਲ ਬੈਠਣ ਦੀ ਬਜਾਏ ਸਾਹਮਣੇ ਆਪਣੀ ਕੁਰਸੀ ਦੇ ਉੱਪਰ ਲੱਤਾਂ ਤੇ ਲੱਤ ਰੱਖ ਕੇ ਜੇਬ ਵਿੱਚੋਂ ਕੱਢ ਕੇ ਸਿਗਰਟ ਪੀਣ ਲੱਗ ਪਿਆ। ਮੈਂ ਵਹੁਟੀ ਬਣ ਕੇ ਬੈੱਡ ਤੇ ਬੈਠੀ ਹੋਈ ਸੀ। ਉਹਦੀ ਗੰਦੀ ਨਜ਼ਰ ਮੇਰੇ ਪੂਰੇ ਜਿਸਮ ਨੂੰ ਦੇਖ ਰਹੀ ਸੀ ਤੇ ਮੈਨੂੰ ਸ਼ਰਮ ਆ ਰਹੀ ਸੀ। ਮੈਂ ਸੋਚਿਆ ਕਿ ਸ਼ਾਇਦ ਕੁਝ ਬੰਦਿਆਂ ਦੀ ਆਦਤ ਹੁੰਦੀ ਆ। ਮੈਨੂੰ ਆਪਣੇ ਘਰ ਵਾਲੇ ਦੀਆਂ ਨਜ਼ਰਾਂ ਚੰਗੀਆਂ ਨਹੀਂ ਲੱਗਦੀਆਂ ਸੀ। ਮੈਨੂੰ ਇੱਥੇ ਸਕੂਨ ਵੀ ਮਹਿਸੂਸ ਨਹੀਂ ਹੁੰਦਾ ਸੀ, ਜਿੱਦਾਂ ਕਿ ਇੱਕ ਰਿਸ਼ਤੇ ਤੋਂ ਹੋਣਾ ਚਾਹੀਦਾ ਸੀ। ਮੇਰਾ ਘਰ ਵਾਲਾ ਸਿਗਰਟ ਪੀਂਦੇ ਹੋਏ ਮੈਨੂੰ ਕਹਿਣ ਲੱਗਾ ਕਿ ਇਹ ਕੁੜੀਏ ਆਪਣੀ ਚੁੰਨੀ ਲਾਹ। ਇਹ ਸੁਣ ਕੇ ਤਾਂ ਮੈਂ ਡਰ ਗਈ ਸੀ। ਮੈਂ ਉਹਨੂੰ ਬੜੀ ਹੈਰਾਨੀ ਨਾਲ ਦੇਖਿਆ ਕਿ ਉਹਨੂੰ ਤਾਂ ਮੇਰੇ ਕੋਲ ਬੈਠਣਾ ਚਾਹੀਦਾ ਸੀ, ਉਹਨੂੰ ਆਪਣੇ ਆਪ ਤੇ ਭਰੋਸਾ ਕਰਵਾਉਣਾ ਚਾਹੀਦਾ ਸੀ, ਪਰ ਉਹਨੇ ਜੋ ਕੁਝ ਮੇਰੇ ਨਾਲ ਕੀਤਾ ਮੈਂ ਬਰਦਾਸ਼ਤ ਨਹੀਂ ਕਰ ਸਕਦੀ ਸੀ। ਉਸ ਇਨਸਾਨ ਦਾ ਵਿਵਹਾਰ ਇੰਨਾ ਭੈੜਾ ਸੀ, ਉਹ ਦੇਖਣ ਨੂੰ ਵੀ ਮੈਨੂੰ ਬੜਾ ਅਜੀਬ ਜਿਹਾ ਹੀ ਲੱਗਦਾ ਸੀ। ਮੈਂ ਘਬਰਾ ਗਈ, ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਕੀ ਕਰਾਂ ਤੇ ਕੀ ਨਾ ਕਰਾਂ। ਮੈਨੂੰ ਅਜੀਬ ਜਿਹੀ ਪਰੇਸ਼ਾਨੀ ਹੋਣ ਲੱਗ ਪਈ ਸੀ ਕਿ ਭਲਾ ਇਹ ਕੀ ਤਰੀਕਾ ਹੋਇਆ। ਜਦੋਂ ਉਹਨੇ ਦੁਬਾਰਾ ਮੈਨੂੰ ਗੁੱਸੇ ਨਾਲ ਕਿਹਾ ਕਿ ਤੈਨੂੰ ਸੁਣਦਾ ਨਹੀਂ, ਆਪਣੀ ਚੁੰਨੀ ਲਾਹ ਲਾਹ ਦੇ। ਮੈਂ ਘਬਰਾ ਕੇ ਆਪਣੀ ਚੁੰਨੀ ਹੌਲੀ-ਹੌਲੀ ਪਰੇ ਕਰਨ ਲੱਗੀ। ਮੇਰਾ ਹੱਥ ਡਰ ਨਾਲ ਕੰਬ ਰਿਹਾ ਸੀ। ਦੀਪ ਮੇਰੇ ਸਾਹਮਣੇ ਬੈਠਾ ਸਿਗਰਟ ਪੀ ਰਿਹਾ ਸੀ ਤੇ ਮੇਰੇ ਵੱਲ ਨਿਗਾਹ ਟਿਕਾ ਦੇਖ ਰਿਹਾ ਸੀ। ਮੈਂ ਉਹਦੀਆਂ ਨਜ਼ਰਾਂ ਤੋਂ ਵੀ ਪਰੇਸ਼ਾਨ ਹੋ ਰਹੀ ਸੀ। ਮੈਨੂੰ ਉਹਦਾ ਵੀ ਵਿਵਹਾਰ ਚੰਗਾ ਨਹੀਂ ਲੱਗਦਾ ਸੀ।
ਮੈਂ ਆਪਣੇ ਦੁਲਹਨ ਵਾਲੇ ਕੱਪੜੇ ਤੇ ਚੁੰਨੀ ਲਾਹ ਕੇ ਰੱਖ ਦਿੱਤੀ ਤੇ ਹੁਣ ਤਾਂ ਉਹਦੀਆਂ ਨਜ਼ਰਾਂ ਮੈਨੂੰ ਬੜੀ ਉਲਝਣ ਵਿੱਚ ਪਾ ਰਹੀਆਂ ਸੀ। ਮੈਨੂੰ ਸ਼ਰਮ ਮਹਿਸੂਸ ਹੋ ਰਹੀ ਸੀ। ਉਹ ਕਹਿਣ ਲੱਗਾ ਕਿ ਆਪਣੀ ਜਿਊਲਰੀ ਵੀ ਲਾਹ ਦੇ। ਉਹਦੀ ਹਰ ਗੱਲ ਤੋਂ ਮੈਨੂੰ ਪਰੇਸ਼ਾਨੀ ਹੋ ਰਹੀ ਸੀ। ਮੈਂ ਹੌਲੀ-ਹੌਲੀ ਆਪਣੇ ਸਾਰੇ ਗਹਿਣੇ ਵੀ ਲਾਹ ਦਿੱਤੇ, ਪਰ ਉਸ ਤੋਂ ਬਾਅਦ ਜੋ ਕੁਝ ਉਹਨੇ ਮੈਨੂੰ ਕਿਹਾ, ਮੈਂ ਸਾਫ਼ ਮਨ੍ਹਾ ਕਰ ਦਿੱਤਾ। ਮੈਂ ਫਟਾਫਟ ਬੈੱਡ ਤੋਂ ਉੱਠ ਕੇ ਖੜ੍ਹੀ ਹੋ ਗਈ। ਮੇਰੇ ਮਨ੍ਹਾ ਕਰਨ ਤੇ ਵੀ ਦੀਪ ਦੀਆਂ ਅੱਖਾਂ ਵਿੱਚ ਗੁੱਸਾ ਆ ਗਿਆ ਤੇ ਖੜ੍ਹਾ ਹੋ ਗਿਆ। ਮੇਰੇ ਕੋਲ ਆ ਕੇ ਕਹਿਣ ਲੱਗਾ ਕਿ ਤੈਨੂੰ ਸੁਣਦਾ ਨਹੀਂ ਮੈਂ ਤੈਨੂੰ ਕੀ ਕਿਹਾ? ਉਹਦੀ ਗੱਲ ਸੁਣ ਕੇ ਤਾਂ ਮੇਰਾ ਸਾਰਾ ਸਰੀਰ ਕੰਬ ਰਿਹਾ ਸੀ। ਮੈਂ ਕਿਹਾ ਕਿ ਮੈਂ ਤੁਹਾਡੀ ਇਹ ਗੱਲ ਨਹੀਂ ਮੰਨ ਸਕਦੀ। ਗੁੱਸੇ 'ਚ ਉਹ ਕਹਿਣ ਲੱਗਾ ਕਿ ਜੇ ਤੂੰ ਮੇਰੀ ਕਿਸੇ ਗੱਲ ਨੂੰ ਨਾ ਕੀਤਾ ਤਾਂ ਮੈਂ ਤੇਰਾ ਬੁਰਾ ਹਾਲ ਕਰ ਦਿਊਂਗਾ। ਪਰ ਮੈਂ ਕਿਸੇ ਵੀ ਕੀਮਤ ਤੇ ਉਹਦੀ ਗੱਲ ਨਹੀਂ ਮੰਨ ਸਕਦੀ ਸੀ। ਮੈਂ ਕਿਹਾ ਕਿ ਮੈਂ ਇਹ ਸਭ ਕੁਝ ਨਹੀਂ ਕਰ ਸਕਦੀ। ਉਹਨੇ ਜ਼ੋਰ ਨਾਲ ਇੱਕ ਥੱਪੜ ਮੇਰੇ ਮੂੰਹ ਤੇ ਮਾਰਿਆ ਤੇ ਕਹਿਣ ਲੱਗਾ, ਕਮੀਨੀਏ, ਤੂੰ ਆਪਣੀ ਔਕਾਤ ਭੁੱਲ ਗਈ ਆਂ। ਮੈਂ ਤੈਨੂੰ ਕਿੱਥੋਂ ਚੁੱਕ ਕੇ ਲਿਆਇਆ ਤੇ ਤੂੰ ਮੇਰੀ ਪੈਰ ਦੀ ਜੁੱਤੀ ਦੇ ਬਰਾਬਰ ਆਂ। ਜੇ ਤੂੰ ਮੇਰੀ ਗੱਲ ਨਾ ਮੰਨੀ ਤਾਂ ਮੈਂ ਤੈਨੂੰ ਜਾਨੋਂ ਮਾਰ ਦਿਊਂਗਾ। ਉਹਦੀਆਂ ਇਹੋ ਜਿਹੀਆਂ ਗੱਲਾਂ ਸੁਣ ਕੇ ਮੈਨੂੰ ਰੋਣ ਆ ਰਿਹਾ ਸੀ ਤੇ ਮੈਂ ਰੋਣ ਲੱਗ ਪਈ। ਮੈਨੂੰ ਉਸ ਬੰਦੇ ਦੇ ਇਸ ਤਰ੍ਹਾਂ ਦੇ ਵਿਵਹਾਰ ਤੋਂ ਬਿਲਕੁਲ ਵੀ ਇਹ ਉਮੀਦ ਨਹੀਂ ਸੀ। ਮੈਂ ਘਬਰਾ ਕੇ ਹੌਲੀ ਜਿਹੀ ਪਿੱਛੇ ਹੋ ਗਈ ਤਾਂ ਉਹਨੇ ਮੈਨੂੰ ਵਾਲਾਂ ਤੋਂ ਫੜ ਕੇ ਆਪਣੇ ਕੋਲ ਖਿੱਚ ਲਿਆ। ਮੇਰੇ ਮੂੰਹ ਦੇ ਕੋਲ ਆਪਣਾ ਮੂੰਹ ਕਰਕੇ ਗੁੱਸੇ ਨਾਲ ਮੈਨੂੰ ਦੇਖ ਕੇ ਕਹਿਣ ਲੱਗਾ ਕਿ ਉਹੀ ਕਰ ਜੋ ਮੈਂ ਤੈਨੂੰ ਕਹਿੰਦਾ। ਮੇਰੀਆਂ ਅੱਖਾਂ ਵਿੱਚੋਂ ਹੰਝੂ ਆ ਰਹੇ ਸੀ। ਮੈਂ ਉਹਦੇ ਕੋਲੋਂ ਮਾਫ਼ੀ ਮੰਗਦੀ ਸੀ, ਹੱਥ ਜੋੜੇ ਹੋਏ ਸੀ। ਮੈਂ ਕਿਹਾ ਕਿ ਮੇਰੇ ਕੋਲ ਇਹ ਸਭ ਕੁਝ ਨਾ ਕਰਵਾਓ, ਮੈਂ ਇਹ ਸਭ ਕੁਝ ਨਹੀਂ ਕਰ ਸਕਦੀ। ਇੱਕ ਔਰਤ ਤਾਂ ਸ਼ਰਮ ਨਾਲ ਭਰੀ ਹੁੰਦੀ ਹੈ, ਉਹਨੂੰ ਇੱਦਾਂ ਹੀ ਰਹਿਣ ਦਿਓ ਤਾਂ ਚੰਗਾ ਹੁੰਦਾ। ਮੇਰੀ ਗੱਲ ਸੁਣ ਕੇ ਉਹ ਹੱਸਣ ਲੱਗਾ ਤੇ ਕਹਿੰਦਾ, ਜਿੱਥੋਂ ਤੂੰ ਆਈ ਆਂ ਮੈਂ ਉੱਥੋਂ ਦੇ ਚੱਪੇ-ਚੱਪੇ ਨੂੰ ਜਾਣਦਾ। ਸ਼ਰਮ ਲਿਹਾਜ਼ ਉੱਥੇ ਕੁਝ ਵੀ ਨਹੀਂ ਹੁੰਦਾ। ਮੇਰੇ ਸਾਹਮਣੇ ਜ਼ਿਆਦਾ ਡਰਾਮੇ ਨਾ ਕਰ। ਮੈਂ ਜਾਣਦਾ ਕਿ ਅਨਾਥ ਆਸ਼ਰਮ ਵਿੱਚ ਕੀ ਕੀ ਹੁੰਦਾ। ਉੱਥੇ ਬਹੁਤ ਰੰਗ ਰਲੀਆਂ ਮਨਾਈਆਂ ਜਾਂਦੀਆਂ। ਜੇ ਤੁਸੀਂ ਉੱਥੋਂ ਦੇ ਰਹਿਣ ਵਾਲੇ ਬੰਦਿਆਂ ਦੇ ਦਿਲਾਂ ਨੂੰ ਸ਼ਾਂਤ ਰੱਖ ਸਕਦੀ ਆਂ ਤਾਂ ਮੈਂ ਤੇਰੇ ਜ਼ਿਆਦਾ ਹੱਕ ਨਹੀਂ ਰੱਖਦਾ। ਆਖਰ ਮੈਂ ਤੈਨੂੰ ਜ਼ਮੀਨ ਤੋਂ ਚੁੱਕ ਕੇ ਆਸਮਾਨ ਤੇ ਲਿਆ ਕੇ ਬਿਠਾਇਆ। ਜੇ ਤੂੰ ਚਾਹੁੰਦੀ ਆਂ ਤਾਂ ਮੈਂ ਤੇਰੇ ਨਾਲ ਚੰਗਾ ਵਿਵਹਾਰ ਕਰਾਂ ਤਾਂ ਤੈਨੂੰ ਉਹ ਸਭ ਕੁਝ ਕਰਨਾ ਹੀ ਪਊਗਾ ਜੋ ਮੈਂ ਤੈਨੂੰ ਕਹਾਂ। ਮੈਂ ਬੜੀ ਹੈਰਾਨੀ ਨਾਲ ਉਹਦੇ ਵੱਲ ਦੇਖਦੀ ਸੀ। ਸਾਡਾ ਅਨਾਥ ਆਸ਼ਰਮ ਬਿਲਕੁਲ ਵੀ ਇੱਦਾਂ ਦਾ ਨਹੀਂ ਸੀ ਜਿੱਦਾਂ ਦਾ ਉਹ ਸਮਝ ਰਿਹਾ ਸੀ। ਸਾਡੀ ਇੰਚਾਰਜ ਵੀ ਬਹੁਤ ਚੰਗੀ ਸੀ। ਅਸੀਂ ਬਿਲਕੁਲ ਉਹਨੂੰ ਆਪਣੀ ਮਾਂ ਮੰਨਦੀਆਂ ਸੀ ਤੇ ਸਾਡੀ ਬਹੁਤ ਇੱਜ਼ਤ ਕਰਦੀ ਸੀ। ਮੈਂ ਪਤਾ ਨਹੀਂ ਕਿ ਦੂਸਰੇ ਆਸ਼ਰਮਾਂ ਵਿੱਚ ਬੇਸਹਾਰਾ ਕੁੜੀਆਂ ਜਾਂ ਔਰਤਾਂ ਦੇ ਨਾਲ ਕਿੱਦਾਂ ਦਾ ਵਿਵਹਾਰ ਹੁੰਦਾ, ਕਿਹੜੇ-ਕਿਹੜੇ ਖੇਡ ਖੇਡੇ ਜਾਂਦੇ ਆ, ਪਰ ਮੈਂ ਜਦੋਂ ਤੋਂ ਇਸ ਆਸ਼ਰਮ ਵਿੱਚ ਅੱਖ ਖੋਲ੍ਹੀ ਸੀ ਤਾਂ ਮੇਰੀ ਇੱਜ਼ਤ ਇੱਦਾਂ ਕੀਤੀ ਗਈ ਸੀ ਕਿ ਜਿੱਦਾਂ ਸਾਰੀਆਂ ਧੀਆਂ ਦੀ ਕੀਤੀ ਜਾਂਦੀ ਆ। ਮੈਂ ਦੀਪ ਨੂੰ ਕਿਹਾ ਕਿ ਤੁਹਾਨੂੰ ਕੋਈ ਗਲਤਫਹਿਮੀ ਹੋ ਰਹੀ ਆ।
ਕਿ ਇੱਦਾਂ ਦਾ ਕੁਝ ਨਹੀਂ ਆ ਜਿੱਦਾਂ ਦਾ ਤੁਸੀਂ ਸੋਚਦੇ ਆ। ਇਸ ਤੋਂ ਪਹਿਲਾਂ ਮੈਂ ਕੁਝ ਹੋਰ ਕਹਿੰਦੀ, ਉਹਨੇ ਜ਼ੋਰ ਨਾਲ ਮੈਨੂੰ ਘੁੱਟ ਕੇ ਫੜ ਲਿਆ ਤੇ ਮੈਨੂੰ ਵਾਲਾਂ ਤੋਂ ਖਿੱਚਣ ਲੱਗ ਪਿਆ ਤੇ ਕਹਿਣ ਲੱਗਾ, ਬਕਵਾਸ ਨਾ ਕਰ, ਮੈਨੂੰ ਸਮਝਾਉਣ ਦੀ ਕੋਸ਼ਿਸ਼ ਨਾ ਕਰ, ਆਪਣੇ ਇਹ ਕੱਪੜੇ ਲਾਹ। ਉਹਨੇ ਮੈਨੂੰ ਧੱਕਾ ਮਾਰਿਆ ਤੇ ਛੱਡ ਦਿੱਤਾ। ਮੈਂ ਡਿੱਗਦੀ ਡਿੱਗਦੀ ਬਚ ਗਈ। ਮੈਂ ਤਾਂ ਸੁਣਿਆ ਸੀ ਕਿ ਘਰ ਵਾਲਾ ਘਰ ਵਾਲੀ ਲਈ ਇੱਕ ਕੱਪੜੇ ਦੀ ਤਰ੍ਹਾਂ ਹੁੰਦਾ। ਰੱਬ ਨੇ ਮਰਦ ਤੇ ਔਰਤ ਦਾ ਰਿਸ਼ਤਾ ਬੜਾ ਪਵਿੱਤਰ ਬਣਾਇਆ। ਉਹਦੀ ਸ਼ਰਮ ਤਾਂ ਉਹਦੀ ਜਿਊਲਰੀ ਹੁੰਦੀ ਆ। ਘਰ ਵਾਲੀ ਘਰ ਵਾਲੇ ਨੂੰ ਇੱਕ ਦੂਸਰੇ ਦਾ ਕੱਪੜਾ ਇਸ ਲਈ ਕਿਹਾ ਜਾਂਦਾ ਕਿਉਂਕਿ ਉਹ ਇਨਸਾਨ ਨੂੰ ਢੱਕ ਲੈਂਦਾ। ਪਰ ਮੇਰਾ ਕਿੱਦਾਂ ਦਾ ਘਰ ਵਾਲਾ ਸੀ ਜੋ ਮੈਨੂੰ ਬੇਕਿਰਕਿਆ ਤੇ ਬੇਪਰਦਾ ਹੋਣ ਲਈ ਕਹਿ ਰਿਹਾ ਸੀ। ਮੈਂ ਜਲਦੀ ਕਮਰੇ ਵਿੱਚੋਂ ਬਾਹਰ ਨਿਕਲ ਆਈ ਤੇ ਕਿਤੇ ਸੁਰੱਖਿਅਤ ਥਾਂ ਨੂੰ ਲੱਭਣਾ ਚਾਹੁੰਦੀ ਸੀ, ਜੋ ਮੈਨੂੰ ਘਰ ਵਿੱਚ ਕਿਤੇ ਵੀ ਨਜ਼ਰ ਨਹੀਂ ਆ ਰਹੀ ਸੀ। ਪਰ ਸ਼ਾਇਦ ਮੈਂ ਇੰਨੀ ਖੁਸ਼ ਖੁਸ਼ਨਸੀਬ ਨਹੀਂ ਸੀ। ਉਹ ਬੰਦਾ ਫਟਾਫਟ ਮੇਰੇ ਪਿੱਛੇ ਆਇਆ ਤੇ ਮੈਨੂੰ ਬਾਂਹ ਤੋਂ ਫੜ ਕੇ ਕਮਰੇ ਵਿੱਚ ਘੜੀਸਦਾ ਹੋਇਆ ਲੈ ਗਿਆ। ਮੈਂ ਚੀਕਾਂ ਮਾਰਨ ਲੱਗ ਪਈ। ਮੈਂ ਉਹਨੂੰ ਕਿਹਾ ਕਿ ਮੈਨੂੰ ਛੱਡ ਦੇ, ਮੈਂ ਤੇਰੇ ਨਾਲ ਆਪਣੀ ਜ਼ਿੰਦਗੀ ਨਹੀਂ ਲੰਘਾ ਸਕਦੀ, ਮੈਨੂੰ ਵਾਪਸ ਅਨਾਥ ਆਸ਼ਰਮ ਵਿੱਚ ਛੱਡ ਆ। ਮੈਂ ਇੰਨਾ ਹੀ ਕਿਹਾ ਸੀ ਕਿ ਉਹਨੇ ਮੈਨੂੰ ਮਾਰਨਾ ਸ਼ੁਰੂ ਕਰ ਦਿੱਤਾ। ਉਹਨੇ ਮੇਰੀਆਂ ਦੋਨਾਂ ਗੱਲ੍ਹਾਂ 'ਤੇ ਥੱਪੜ ਮਾਰਨੇ ਸ਼ੁਰੂ ਕਰ ਦਿੱਤੇ, ਮੈਨੂੰ ਬੈੱਡ 'ਤੇ ਧੱਕਾ ਮਾਰ ਕੇ ਸੁੱਟ ਦਿੱਤਾ ਤੇ ਆਪਣੀ ਜੇਬ ਵਿੱਚੋਂ ਸਿਗਰਟ ਕੱਢ ਕੇ ਉਹਨੇ ਮੇਰਾ ਲਹਿੰਗਾ ਸਾੜਨਾ ਸ਼ੁਰੂ ਕਰ ਦਿੱਤਾ ਤੇ ਕਹਿਣ ਲੱਗਾ, ਮੈਂ ਦੇਖਦਾ ਕਿ ਤੂੰ ਕਦੋਂ ਤੱਕ ਮੇਰੀ ਗੱਲ ਨਹੀਂ ਮੰਨਦੀ। ਮੈਂ ਤਾਂ ਇਹ ਸਭ ਕੁਝ ਦੇਖ ਕੇ ਹੈਰਾਨ ਹੋ ਗਈ ਸੀ। ਮੇਰਾ ਲਹਿੰਗਾ ਸੜਨ ਲੱਗ ਪਿਆ ਸੀ। ਮੈਂ ਉਹਨੂੰ ਲਾਹ ਦਿੱਤਾ ਤੇ ਆਪਣੇ ਜਿਸਮ ਦੇ ਉੱਪਰ ਬੈੱਡ ਦੀ ਚਾਦਰ ਲੈ ਲਈ। ਮੈਨੂੰ ਇੱਦਾਂ ਬੇਬਸ ਦੇਖ ਕੇ ਉਹ ਹੱਸਦਾ ਹੋਇਆ ਕਮਰੇ ਵਿੱਚੋਂ ਨਿਕਲ ਗਿਆ। ਮੈਂ ਆਪਣੀ ਬੇਬਸੀ ਤੇ ਕਿਸਮਤ 'ਤੇ ਰੋ ਰਹੀ ਸੀ। ਸਵੇਰ ਤੱਕ ਮੈਂ ਇੱਦਾਂ ਹੀ ਰੋਂਦੀ ਰਹੀ। ਸਵੇਰ ਨੂੰ ਜਦੋਂ ਉਹ ਕਮਰੇ ਵਿੱਚ ਆਇਆ ਤਾਂ ਉਹਦੇ ਹੱਥ ਵਿੱਚ ਇੱਕ ਲਿਫਾਫਾ ਸੀ ਤੇ ਜ਼ੋਰ ਨਾਲ ਮੇਰੇ ਮੂੰਹ 'ਤੇ ਸੁੱਟ ਦਿੱਤਾ ਤੇ ਕਹਿਣ ਲੱਗਾ ਕਿ ਇਹਦੇ ਵਿੱਚ ਕੁਝ ਕੱਪੜੇ ਆ, ਇਹਨੂੰ ਪਾ ਕੇ ਮੇਰੇ ਲਈ ਰੋਟੀ ਪਾਣੀ ਤਿਆਰ ਕਰ। ਉਹਦੇ ਬੋਲ ਹੀ ਇੰਨੇ ਘਟੀਆ ਤੇ ਕਮੀਨੇ ਸੀ। ਮੈਂ ਉਹਦੇ ਲਿਆਂਦੇ ਹੋਏ ਕੱਪੜੇ ਪਾਏ ਤੇ ਰੋਂਦੀ ਹੋਈ ਕਮਰੇ ਵਿੱਚੋਂ ਬਾਹਰ ਆ ਗਈ ਤੇ ਸਾਹਮਣੇ ਛੋਟੀ ਜਿਹੀ ਰਸੋਈ ਸੀ। ਜਦੋਂ ਮੈਂ ਰਸੋਈ ਵਿੱਚ ਆਈ ਤੇ ਇੰਨੀ ਗੰਦੀ ਸੀ ਕਿ ਸਿੰਕ ਵਿੱਚ ਵੀ ਇੰਨੇ ਗੰਦੇ ਭਾਂਡੇ ਪਏ ਹੋਏ ਸੀ। ਚੁੱਲ੍ਹੇ 'ਤੇ ਵੀ ਚਾਹ ਬਣਾਉਣ ਵਾਲੀ ਪਤੀਲੀ ਰੱਖੀ ਹੋਈ ਸੀ, ਜਿਹੜੀ ਸੜ-ਸੜ ਕੇ ਕਾਲੀ ਹੋ ਗਈ ਸੀ। ਮੈਂ ਸਾਰੀ ਰਸੋਈ ਚੰਗੀ ਤਰ੍ਹਾਂ ਸਾਫ਼ ਕਰਕੇ ਰੋਟੀ ਬਣਾਉਣ ਲੱਗੀ। ਫਰਿੱਜ ਵਿੱਚ ਹਰ ਇੱਕ ਚੀਜ਼ ਸੀ, ਪਰ ਫਰਿੱਜ ਬਹੁਤ ਗੰਦੀ ਸੀ। ਮੈਂ ਰੋਟੀ ਬਣਾ ਕੇ ਸਾਹਮਣੇ ਟੇਬਲ 'ਤੇ ਰੱਖ ਦਿੱਤੀ, ਪਰ ਮੈਂ ਆਪ ਨਹੀਂ ਖਾਧੀ। ਮੈਂ ਰਸੋਈ ਵਿੱਚ ਖੜ੍ਹ ਕੇ ਹੀ ਰੋਟੀ ਖਾ ਲਈ। ਫਿਰ ਮੈਂ ਸਫਾਈ ਕਰਨ ਲੱਗ ਪਈ। ਮੈਂ ਇਹ ਵੀ ਦੇਖ ਰਹੀ ਸੀ ਕਿ ਉਹਨੇ ਦਰਾਜ਼ ਦੇ ਵਿੱਚ ਕਿਹੜਾ-ਕਿਹੜਾ ਸਮਾਨ ਰੱਖਿਆ ਹੋਇਆ। ਉਹ ਬੰਦਾ ਰੋਟੀ ਖਾ ਕੇ ਰਸੋਈ ਵਿੱਚ ਆ ਗਿਆ। ਉਹਨੂੰ ਆਪਣੇ ਕੋਲ ਦੇਖ ਕੇ ਮੈਨੂੰ ਡਰ ਜਿਹਾ ਮਹਿਸੂਸ ਹੋਇਆ। ਉਹ ਮੇਰੇ ਕੋਲੇ ਆ ਕੇ ਕਹਿਣ ਲੱਗਾ ਕਿ ਜੋ ਹਰਕਤ ਤੂੰ ਰਾਤੀਂ ਕੀਤੀ ਸੀ, ਅੱਜ ਉੱਦਾਂ ਦੀ ਕੋਈ ਵੀ ਕਰਤੂਤ ਕੀਤੀ ਤਾਂ ਮੈਂ ਤੇਰਾ ਸਾਰਾ ਕਮਰਾ ਹੀ ਸਾੜ ਕੇ ਰੱਖ ਦੇਊਂਗਾ ਤੇ ਤੈਨੂੰ ਵੀ ਵਿੱਚ ਹੀ ਸਾੜ ਦੇਊਂਗਾ।
ਇਹ ਸੁਣ ਕੇ ਮੈਂ ਬੜੀ ਹੈਰਾਨ ਹੋਈ। ਇਹ ਕਿਹਾ ਕਿ ਉਹ ਕਮਰੇ ਵਿੱਚੋਂ ਬਾਹਰ ਚਲਾ ਗਿਆ। ਜਦੋਂ ਮੈਂ ਰੋਟੀ ਬਣਾ ਕੇ ਰਸੋਈ ਵਿੱਚੋਂ ਬਾਹਰ ਆਈ ਤਾਂ ਉਹ ਘਰ ਨਹੀਂ ਸੀ। ਮੈਨੂੰ ਚੈਨ ਜਿਹਾ ਮਹਿਸੂਸ ਹੋਇਆ, ਪਰ ਰਾਤ ਦੇ ਬਾਰੇ ਸੋਚ ਕੇ ਮੇਰਾ ਦਿਲ ਡਰਨ ਲੱਗ ਗਿਆ। ਹਜੇ ਤੱਕ ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਇਹ ਬੰਦਾ ਕਿਹੋ ਜਿਹਾ। ਜੇ ਉਹਨੇ ਜ਼ੁਲਮ ਹੀ ਕਰਨਾ ਸੀ ਤਾਂ ਇੱਕ ਬੇਸਹਾਰਾ ਕੁੜੀ ਤੇ ਹੀ ਕਿਉਂ ਕਰਨ ਬਾਰੇ ਸੋਚਿਆ। ਮੈਂ ਤਾਂ ਵਿਚਾਰੀ ਬਚਪਨ ਤੋਂ ਹੀ ਦੁੱਖ ਸਹਿੰਦੀ ਆਈ ਸੀ। ਮੈਂ ਤਾਂ ਕਿਸੇ ਵੀ ਰਿਸ਼ਤੇ ਨੂੰ ਨਹੀਂ ਜਾਣਦੀ ਸੀ। ਮਾਂ ਪਿਓ, ਭੈਣ ਭਰਾ ਇਹ ਸਾਰੇ ਕਿੱਦਾਂ ਦੇ ਹੁੰਦੇ ਆ, ਉਹਨਾਂ ਨਾਲ ਜ਼ਿੰਦਗੀ ਕਿੱਦਾਂ ਦੀ ਬਤੀਤ ਕੀਤੀ ਜਾਂਦੀ ਆ, ਮੈਨੂੰ ਕੁਝ ਨਹੀਂ ਪਤਾ ਸੀ। ਮੈਂ ਸੋਚਿਆ ਕਿ ਮੈਨੂੰ ਘਰੋਂ ਭੱਜ ਜਾਣਾ ਚਾਹੀਦਾ। ਪਤਾ ਨਹੀਂ ਇਹ ਬੰਦਾ ਰਾਤ ਨੂੰ ਮੇਰੇ ਨਾਲ ਕਿਹੋ ਜਿਹਾ ਵਿਵਹਾਰ ਕਰੂਗਾ। ਇਸ ਲਈ ਮੈਂ ਆਪਣੇ ਕਮਰੇ ਵਿੱਚ ਗਈ, ਛੋਟੇ ਬੈਗ ਵਿੱਚ ਕੱਪੜੇ ਪਾ ਲਏ ਤੇ ਬਾਹਰ ਜਾਣ ਲੱਗੀ। ਜਿੱਦਾਂ ਹੀ ਮੈਂ ਗੇਟ ਖੋਲ੍ਹਣਾ ਚਾਹਿਆ, ਮੈਂ ਹੈਰਾਨ ਹੋ ਗਈ ਕਿ ਗੇਟ ਨੂੰ ਤਾਂ ਬਾਹਰੋਂ ਜਿੰਦਾ ਲੱਗਾ ਹੋਇਆ ਸੀ। ਸਾਰਾ ਘਰ ਬੰਦ ਸੀ। ਮੈਂ ਘਰ ਵਿੱਚ ਕੁਝ ਵੀ ਇੱਦਾਂ ਦਾ ਨਹੀਂ ਦੇਖਿਆ ਕਿ ਜਿਹਦੇ ਨਾਲ ਮੈਂ ਬਾਹਰ ਜਾ ਸਕਦੀ ਸੀ। ਕੰਧਾਂ ਦੇ ਉੱਪਰ ਵੱਡੇ ਵੱਡੇ ਕੱਚ ਲੱਗੇ ਹੋਏ ਸੀ, ਜਿਸ 'ਤੇ ਚੜ੍ਹਨਾ ਮੇਰੇ ਵਰਗੀ ਕੁੜੀ ਦੇ ਵੱਸ ਦੀ ਗੱਲ ਨਹੀਂ ਸੀ। ਮੈਂ ਸਾਰੇ ਕਮਰਿਆਂ ਦੀਆਂ ਖਿੜਕੀਆਂ ਖੋਲ੍ਹ ਕੇ ਦੇਖੀਆਂ, ਪਰ ਸਾਰੀਆਂ ਨੂੰ ਹੀ ਲੋਹੇ ਦਾ ਦੇ ਜੰਗਲੇ ਲੱਗੇ ਹੋਏ ਸੀ। ਮੈਨੂੰ ਲੱਗਿਆ ਕਿ ਮੈਂ ਇੱਕ ਕੈਦੀ ਹਾਂ। ਮੈਨੂੰ ਆਪਣੀ ਕਿਸਮਤ 'ਤੇ ਬਹੁਤ ਰੋਣਾ ਆ ਰਿਹਾ ਸੀ। ਮੈਂ ਰੋਂਦੀ ਰੋਂਦੀ ਹੋਈ ਨੇ ਰੋਟੀ ਬਣਾ ਲਈ ਤੇ ਉਹ ਬੰਦਾ ਘਰ ਦੇ ਅੰਦਰ ਆ ਗਿਆ। ਮੈਂ ਡਰਦੀ ਹੋਈ ਨੇ ਕਮਰੇ ਦਾ ਦਰਵਾਜ਼ਾ ਲੌਕ ਕਰਕੇ ਬੈਠ ਗਈ। ਮੈਂ ਉਹਦੇ ਆਉਣ ਤੋਂ ਪਹਿਲਾਂ ਹੀ ਰੋਟੀ ਖਾ ਲਈ ਸੀ। ਮੈਂ ਉਹਦਾ ਸਾਹਮਣਾ ਨਹੀਂ ਕਰਨਾ ਚਾਹੁੰਦੀ ਸੀ। ਉਹਨੂੰ ਮੈਨੂੰ ਉਹਦੇ ਕੋਲੋਂ ਡਰ ਲੱਗਦਾ ਸੀ, ਪਰ ਦਸ ਮਿੰਟ ਬਾਅਦ ਹੀ ਮੈਨੂੰ ਉਹਨੇ ਕਮਰੇ ਦਾ ਦਰਵਾਜ਼ਾ ਖੋਲ੍ਹਣ ਲਈ ਕਿਹਾ ਤੇ ਦਰਵਾਜ਼ਾ ਜ਼ੋਰ ਨਾਲ ਖੜਕਾਇਆ। ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਉਹ ਬੜੇ ਗੁੱਸੇ ਵਿੱਚ ਕਹਿਣ ਲੱਗਾ ਕਿ ਦਰਵਾਜ਼ਾ ਖੋਲ੍ਹ, ਨਹੀਂ ਤਾਂ ਮੈਂ ਦਰਵਾਜ਼ਾ ਹੀ ਤੋੜ ਦੇਊਂਗਾ ਤੇ ਤੇਰਾ ਵੀ ਉਹ ਹਾਲ ਕਰੂੰਗਾ ਕਿ ਯਾਦ ਕਰੇਂਗੀ। ਕਿਹਦੇ ਨਾਲ ਤੂੰ ਕਮਰੇ ਵਿੱਚ ਬੈਠੀ ਹੋਈ ਆ? ਕੌਣ ਆ ਕਮਰੇ ਵਿੱਚ ਤੇਰੇ ਨਾਲ? ਇਹ ਸੁਣ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ ਕਿ ਜਿੱਦਾਂ ਦੀਆਂ ਹਰਕਤਾਂ ਉਹਨੇ ਰਾਤ ਕੀਤੀਆਂ ਸੀ। ਮੈਂ ਡਰਦੀ ਨੇ ਫਟਾਫਟ ਦਰਵਾਜ਼ਾ ਖੋਲ੍ਹ ਦਿੱਤਾ। ਉਹਨੇ ਮੈਨੂੰ ਬੜੀ ਬੇਦਰਦੀ ਨਾਲ ਧੱਕਾ ਦਿੱਤਾ ਤੇ ਕਮਰੇ ਦੀ ਤਲਾਸ਼ੀ ਲੈਣ ਲੱਗ ਪਿਆ। ਕਦੀ ਬੈੱਡ ਦੇ ਥੱਲੇ ਤੇ ਕਦੀ ਅਲਮਾਰੀ ਖੋਲ੍ਹ ਕੇ ਦੇਖਣ ਲੱਗਾ। ਮੈਂ ਕਿਹਾ ਕਿ ਤੁਸੀਂ ਕਿੱਦਾਂ ਦੀਆਂ ਹਰਕਤਾਂ ਕਰਦੇ ਆ, ਇੱਥੇ ਕੋਈ ਨਹੀਂ। ਉਹ ਕਹਿਣ ਲੱਗਾ ਕਿ ਫਿਰ ਦਰਵਾਜ਼ਾ ਬੰਦ ਕਿਉਂ ਕੀਤਾ ਸੀ? ਤੂੰ ਮੈਨੂੰ ਝੂਠ ਬੋਲਦੀ ਆਂ। ਇਹ ਕਹਿ ਕੇ ਉਹ ਬਾਥਰੂਮ ਵਿੱਚ ਚਲਾ ਗਿਆ, ਸ਼ਾਇਦ ਉੱਥੇ ਦੇਖ ਰਿਹਾ ਸੀ। ਮੈਂ ਕਿਸੇ ਨੂੰ ਵੀ ਉੱਥੇ ਨਹੀਂ ਲੁਕੋਇਆ ਸੀ। ਮੈਂ ਸਮਝ ਗਈ ਸੀ ਕਿ ਸ਼ਾਇਦ ਉਹ ਬਹੁਤ ਸ਼ੱਕੀ ਇਨਸਾਨ ਆ। ਸਾਰਾ ਕਮਰਾ ਦੇਖਣ ਬਾਅਦ ਉਹ ਕਹਿਣ ਲੱਗਾ ਕਿ ਮੈਂ ਇੱਥੇ ਕਿਸੇ ਅਣਜਾਣ ਬੰਦੇ ਨੂੰ ਦੇਖਿਆ, ਤੇਰੇ ਟੁਕੜੇ-ਟੁਕੜੇ ਕਰ ਦੇਊਂਗਾ। ਇਹ ਕਹਿ ਕੇ ਉਹ ਕਮਰੇ ਵਿੱਚੋਂ ਬਾਹਰ ਚਲਾ ਗਿਆ। ਰਾਤ ਨੂੰ ਉਸੇ ਬੰਦੇ ਨੇ ਮੈਨੂੰ ਫਿਰ ਉਹੀ ਗੱਲ ਕਹੀ ਜੋ ਮੈਨੂੰ ਮੇਰੀ ਨਜ਼ਰਾਂ ਵਿੱਚ ਨੀਵਾਂ ਦਿਖਾਉਣ ਲਈ ਬਹੁਤ ਸੀ, ਪਰ ਇਸ ਵਾਰ ਮੈਂ ਉਹਦੇ ਨਾਲ ਬਹਿਸ ਨਹੀਂ ਕੀਤੀ ਕਿਉਂਕਿ ਮਾਰ ਖਾਣ ਦੀ ਮੇਰੇ ਵਿੱਚ ਇੰਨੀ ਹਿੰਮਤ ਨਹੀਂ ਸੀ। ਹੈਰਾਨੀ ਦੀ ਗੱਲ ਇਹ ਸੀ ਕਿ ਮੇਰਾ ਘਰ ਵਾਲਾ ਕਮਰੇ ਵਿੱਚੋਂ ਬਾਹਰ ਚਲਾ ਗਿਆ। ਉਹਨੇ ਹਜੇ ਤੱਕ ਮੈਨੂੰ ਹੱਥ ਵੀ ਨਹੀਂ ਲਾਇਆ ਸੀ। ਹੁਣ ਤਾਂ ਇਹ ਰੋਜ਼ ਹੋਣ ਲੱਗ ਪਿਆ ਸੀ। ਉਹ ਇਨਸਾਨ ਮੈਨੂੰ ਬਿਨਾਂ ਕੱਪੜਿਆਂ ਦਾ ਕਰਕੇ ਬਾਹਰ ਚਲਾ ਗਿਆ ਤੇ ਸਾਰੀ ਰਾਤ ਕਮਰੇ ਵਿੱਚ ਨਹੀਂ ਆਉਂਦਾ ਸੀ।
ਇੱਕ ਰਾਤ ਸਾਡੇ ਘਰ ਚੋਰ ਆ ਗਏ। ਮੈਂ ਉਸ ਵੇਲੇ ਗੂੜ੍ਹੀ ਨੀਂਦ ਵਿੱਚ ਸੁੱਤੀ ਹੋਈ ਸੀ। ਜਦੋਂ ਮੈਨੂੰ ਬਾਹਰ ਰੌਲੇ ਦੀ ਆਵਾਜ਼ ਸੁਣੀ ਤਾਂ ਮੈਨੂੰ ਲੱਗਿਆ ਕਿ ਜਿੱਦਾਂ ਕੋਈ ਮੇਰੇ ਘਰ ਵਾਲੇ ਨਾਲ ਲੜਦਾ ਪਿਆ। ਜਿੱਦਾਂ ਹੀ ਮੈਂ ਕਮਰੇ ਵਿੱਚੋਂ ਉੱਠ ਕੇ ਬਾਹਰ ਨਿਕਲੀ ਤਾਂ ਸਾਹਮਣੇ ਦੋ ਬੰਦਿਆਂ ਨੇ ਮੇਰੇ ਘਰ ਵਾਲੇ ਦੇ ਸਿਰ ਦੇ ਉੱਪਰ ਬੰਦੂਕ ਰੱਖੀ ਹੋਈ ਸੀ ਤੇ ਮੇਰਾ ਘਰ ਵਾਲਾ ਕਾਫੀ ਜ਼ਖਮੀ ਹੋਇਆ ਪਿਆ ਸੀ। ਇਹ ਦੇਖ ਕੇ ਤਾਂ ਮੇਰੀ ਹਾਲਤ ਖਰਾਬ ਹੋਣ ਲੱਗ ਪਈ। ਮੈਂ ਫਟਾਫਟ ਆਪਣੇ ਘਰ ਵਾਲੇ ਦੇ ਕੋਲ ਚਲੀ ਗਈ। ਮੈਂ ਉਹਨਾਂ ਚੋਰਾਂ ਨੂੰ ਕਹਿਣ ਲੱਗੀ, ਮੇਰੇ ਘਰ ਵਾਲੇ ਨੂੰ ਕੁਝ ਵੀ ਨਾ ਕਰਿਓ, ਇਹਨੇ ਤੁਹਾਡਾ ਕੀ ਵਿਗਾੜਿਆ ਤੇ ਤੁਸੀਂ ਸਾਡੇ ਕੋਲੋਂ ਕੀ ਚਾਹੁੰਦੇ ਆ? ਉਹ ਕਹਿਣ ਲੱਗੇ ਕਿ ਜੇ ਤੂੰ ਆਪਣੇ ਘਰ ਵਾਲੇ ਨੂੰ ਸਹੀ ਸਲਾਮਤ ਚਾਹੁੰਦੀ ਆ ਤਾਂ ਜੋ ਵੀ ਤੇਰੇ ਕੋਲ ਸੋਨੇ ਤੇ ਗਹਿਣੇ ਆ ਤੇ ਪੈਸੇ ਆ, ਸਾਨੂੰ ਲਿਆ ਕੇ ਫੜਾ ਦੇ। ਮੈਂ ਫਟਾਫਟ ਕਮਰੇ ਵਿੱਚ ਗਈ ਤੇ ਆਪਣੀ ਅਲਮਾਰੀ ਦਾ ਲੌਕ ਖੋਲ੍ਹ ਕੇ ਸਾਰੇ ਪੈਸੇ ਤੇ ਗਹਿਣੇ ਲਿਆ ਕੇ ਦੇ ਦਿੱਤੇ, ਜੋ ਵਿਆਹ ਵੇਲੇ ਮੇਰੇ ਘਰ ਵਾਲੇ ਨੇ ਮੈਨੂੰ ਲੈ ਕੇ ਦਿੱਤੇ ਸੀ। ਮੈਂ ਸਾਰੀਆਂ ਚੀਜ਼ਾਂ ਲਿਆ ਕੇ ਚੋਰਾਂ ਨੂੰ ਫੜਾ ਦਿੱਤੀਆਂ। ਉਹ ਪੈਸੇ ਲੈ ਕੇ ਚਲੇ ਗਏ। ਮੈਂ ਰੋਣ ਲੱਗ ਪਈ। ਮੈਂ ਆਪਣੇ ਘਰ ਵਾਲੇ ਦੇ ਮੂੰਹ ਤੇ ਹੱਥ ਲਾ ਕੇ ਦੇਖਣ ਲੱਗ ਪਈ ਕਿ ਕਿਤੇ ਉਹਨੂੰ ਜ਼ਿਆਦਾ ਨੁਕਸਾਨ ਤਾਂ ਨਹੀਂ ਹੋਇਆ, ਕਿਉਂਕਿ ਉਹ ਚੋਰਾਂ ਨਾਲ ਲੜਦਾ ਸੀ, ਇਸ ਕਰਕੇ ਤਾਂ ਉਹ ਜ਼ਖਮੀ ਹੋ ਗਿਆ। ਉਹਦੇ ਮੂੰਹ ਵਿੱਚੋਂ ਵੀ ਖੂਨ ਨਿਕਲ ਰਿਹਾ ਸੀ। ਮੈਂ ਆਪਣੀ ਚੁੰਨੀ ਦੇ ਨਾਲ ਉਹਦੇ ਖੂਨ ਨੂੰ ਸਾਫ਼ ਕੀਤਾ ਤੇ ਰੋਂਦੇ ਹੋਏ ਪੁੱਛਣ ਲੱਗੀ ਕਿ ਤੁਹਾਨੂੰ ਉਹਨਾਂ ਨਾਲ ਲੜਨ ਦੀ ਕੀ ਲੋੜ ਸੀ, ਉਹ ਵੀ ਕੁਝ ਪੈਸਿਆਂ ਦਾ ਕਰਕੇ, ਤੇ ਮੇਰੇ ਲਈ ਇਹ ਪੈਸੇ ਕੋਈ ਅਹਿਮੀਅਤ ਨਹੀਂ ਰੱਖਦੇ, ਨਾ ਹੀ ਕੋਈ ਗਹਿਣੇ। ਜੇ ਤੁਹਾਨੂੰ ਕੁਝ ਹੋ ਜਾਂਦਾ ਤਾਂ ਮੈਂ ਕੀ ਕਰਦੀ? ਪਹਿਲੀ ਵਾਰ ਉਹ ਮੈਨੂੰ ਇੱਕੋ ਨਜ਼ਰ ਨਾਲ ਦੇਖਦਾ ਸੀ, ਜਿੱਦਾਂ ਉਹਨੂੰ ਮੇਰੀਆਂ ਗੱਲਾਂ ਤੇ ਯਕੀਨ ਨਹੀਂ ਹੁੰਦਾ ਸੀ। ਕਹਿਣ ਲੱਗਾ ਕਿ ਤੈਨੂੰ ਮੇਰੀ ਇੰਨੀ ਪਰਵਾਹ ਕਿਉਂ ਹੁੰਦੀ ਆ? ਮੈਂ ਕਿਹਾ ਕਿ ਇਸੇ ਲਈ ਕਿਉਂਕਿ ਤੁਸੀਂ ਮੇਰੇ ਘਰ ਵਾਲੇ ਆ, ਮੈਨੂੰ ਤੁਹਾਡੀ ਪਰਵਾਹ ਨਹੀਂ ਹੋਊਗੀ ਤਾਂ ਕਿਹਦੀ ਹੋਊਗੀ? ਮੇਰੀ ਗੱਲ ਸੁਣ ਕੇ ਉਹਦੇ ਚਿਹਰੇ ਦੇ ਰੰਗ ਉੱਡ ਗਏ। ਉਹ ਜਲਦੀ ਆਪਣੇ ਕਮਰੇ ਵਿੱਚ ਚਲਾ ਗਿਆ, ਦਰਵਾਜ਼ਾ ਬੰਦ ਕਰ ਲਿਆ। ਉਸ ਰਾਤ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੀ ਸੀ। ਵਾਰ-ਵਾਰ ਮੇਰਾ ਦਿਲ ਸੋਚ ਰਿਹਾ ਸੀ ਤੇ ਡਰ ਰਿਹਾ ਸੀ ਕਿ ਜੇ ਮੇਰੇ ਘਰ ਵਾਲੇ ਨੂੰ ਕੁਝ ਹੋ ਜਾਂਦਾ, ਮੈਂ ਉਹਦੇ ਕੋਲ ਨਾ ਜਾਂਦੀ, ਫਿਰ ਮੈਂ ਕੀ ਕਰਦੀ? ਬੇਸ਼ੱਕ ਮੇਰੇ ਘਰ ਵਾਲੇ ਨੇ ਮੇਰੇ ਨਾਲ ਕੁਝ ਵੀ ਨਹੀਂ ਕੀਤਾ ਸੀ, ਚੰਗਾ ਵਿਵਹਾਰ ਵੀ ਨਹੀਂ ਰੱਖਿਆ, ਜਿੰਨਾ ਮੈਨੂੰ ਜਲੀਲ ਕੀਤਾ ਸੀ, ਉਹਨੇ ਮੇਰੇ ਨਾਲ ਇੱਦਾਂ ਕਿਉਂ ਕੀਤਾ? ਸਭ ਦਾ ਕਾਰਨ ਤਾਂ ਨਹੀਂ ਜਾਣਦੀ ਸੀ, ਪਰ ਜੋ ਕੁਝ ਮੇਰੇ ਨਾਲ ਹੋ ਰਿਹਾ ਸੀ ਉਹ ਬਹੁਤ ਚੰਗਾ ਨਹੀਂ ਸੀ ਹੋ ਰਿਹਾ। ਪਰ ਇਸ ਦੇ ਬਾਵਜੂਦ ਵੀ ਮੈਂ ਉਹਦੇ ਨਾਲ ਚੰਗਾ ਵਿਵਹਾਰ ਰੱਖਿਆ ਸੀ। ਉਹਦੀ ਪਸੰਦ ਦਾ ਰੋਟੀ ਪਾਣੀ ਬਣਾਉਂਦੀ ਸੀ, ਸਾਰਾ ਦਿਨ ਕੰਮ ਕਰਦੀ ਰਹਿੰਦੀ। ਇੱਦਾਂ ਵੀ ਨਹੀਂ ਹੁੰਦਾ ਸੀ ਕਿ ਉਹਨੂੰ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਤੇ ਉਹ ਮੈਂ ਪੂਰੀ ਨਾ ਕੀਤੀ ਹੋਵੇ। ਮੈਨੂੰ ਪਤਾ ਸੀ ਕਿ ਮੇਰਾ ਘਰ ਵਾਲਾ ਸ਼ੱਕੀ ਇਨਸਾਨ ਆ, ਇਸ ਲਈ ਮੈਂ ਬਿਲਕੁਲ ਵੀ ਤਿਆਰ ਨਹੀਂ ਸੀ ਹੁੰਦੀ। ਬਿਲਕੁਲ ਸਾਦੇ ਜਿਹੇ ਕੱਪੜੇ ਪਾ ਕੇ ਰੱਖਦੀ ਸੀ।
ਹੁਣ ਮੇਰੇ ਘਰ ਵਾਲੇ ਦਾ ਵਿਵਹਾਰ ਵੀ ਮੇਰੇ ਨਾਲ ਬਦਲਣ ਲੱਗ ਪਿਆ ਸੀ। ਉਹ ਚੁੱਪ ਕਰਕੇ ਰਹਿਣ ਲੱਗ ਪਿਆ ਸੀ। ਮੇਰੇ ਕਮਰੇ ਵਿੱਚ ਵੀ ਬਿਲਕੁਲ ਨਹੀਂ ਆਉਂਦਾ ਸੀ। ਇੱਕ ਵਾਰ ਮੈਂ ਕਿਚਨ ਵਿੱਚ ਭਾਂਡੇ ਧੋ ਰਹੀ ਸੀ ਤੇ ਕਿਚਨ ਦੀ ਸਫਾਈ ਕਰਦੀ ਸੀ। ਅਕਸਰ ਹੀ ਮੈਂ ਰਾਤ ਨੂੰ ਸਾਰੀ ਸਫਾਈ ਕਰਕੇ ਸੌਂਦੀ ਸੀ। ਉਸੇ ਵਕਤ ਮੇਰਾ ਘਰ ਵਾਲਾ ਮੈਨੂੰ ਚਾਹ ਦਾ ਕਹਿ ਦਿੰਦਾ ਸੀ, ਪਰ ਅੱਜ ਚੁੱਪ ਕਰਕੇ ਖੜ੍ਹਾ ਸੀ। ਮੈਂ ਰਸੋਈ ਵਿੱਚ ਗੰਦੇ ਭਾਂਡੇ ਧੋ ਰਹੀ ਸੀ ਕਿ ਜਦੋਂ ਉਹ ਕਿਚਨ ਵਿੱਚ ਆਇਆ ਤਾਂ ਮੈਨੂੰ ਲੱਗਿਆ ਕਿ ਉਹ ਚਾਹ ਪੀਣ ਲਈ ਆਇਆ। ਮੈਂ ਫਟਾਫਟ ਚਾਹ ਬਣਾ ਕੇ ਉਹਨਾਂ ਨੂੰ ਦੇ ਦੇਵਾਂ, ਕਿਉਂਕਿ ਮੈਂ ਉਹਦਾ ਹਰ ਕੰਮ ਉਹਦੇ ਕਹਿਣ ਤੋਂ ਪਹਿਲਾਂ ਹੀ ਕਰ ਦਿੰਦੀ ਸੀ। ਇਹ ਦੇਖ ਕੇ ਉਹ ਕਹਿਣ ਲੱਗਾ ਕਿ ਇੱਦਾਂ ਕਰ, ਜਾ ਕੇ ਆਰਾਮ ਕਰ ਲੈ, ਮੈਂ ਆਪਣੇ ਲਈ ਚਾਹ ਆਪ ਹੀ ਬਣਾ ਲਊਂਗਾ। ਮੈਂ ਕਿਹਾ ਕਿ ਨਹੀਂ, ਮੈਂ ਬਣਾ ਦਿੰਦੀ ਹਾਂ, ਵੈਸੇ ਵੀ ਮੈਂ ਹਜੇ ਰਸੋਈ ਸਾਫ਼ ਕਰਨੀ ਆ। ਮੇਰਾ ਇੰਨਾ ਕਹਿਣਾ ਸੀ ਕਿ ਉਹ ਮੇਰੇ ਸਾਹਮਣੇ ਆ ਕੇ ਖੜ੍ਹਾ ਹੋ ਗਿਆ ਤੇ ਕਹਿਣ ਲੱਗਾ, ਕਿਚਨ ਦੀ ਸਫਾਈ ਤਾਂ ਸਵੇਰ ਨੂੰ ਵੀ ਕਰ ਸਕਦੀ ਹਾਂ, ਜ਼ਰੂਰੀ ਨਹੀਂ ਕਿ ਹੁਣੇ ਸਾਰਾ ਕੰਮ ਕਰਕੇ ਹੀ ਸੌਣਾ। ਪਹਿਲੀ ਵਾਰ ਇੱਦਾਂ ਹੋਇਆ ਸੀ ਕਿ ਉਹਨੇ ਇੱਦਾਂ ਕਿਹਾ ਸੀ, ਨਹੀਂ ਤਾਂ ਸ਼ੁਰੂ ਸ਼ੁਰੂ ਵਿੱਚ ਤਾਂ ਉਹ ਮੈਨੂੰ ਬਹੁਤ ਹੀ ਗੁੱਸੇ ਨਾਲ ਬੋਲਦਾ ਸੀ। ਕਹਿੰਦਾ ਸੀ ਕਿ ਸਾਰਾ ਘਰ ਚਮਕਾਉਣ ਤੋਂ ਬਾਅਦ ਹੀ ਤੈਨੂੰ ਸੌਣ ਦੀ ਪਰਮਿਸ਼ਨ ਦੇਊਂਗਾ। ਇਸ ਲਈ ਮੈਨੂੰ ਆਦਤ ਜਿਹੀ ਹੋ ਗਈ ਸੀ। ਮੈਂ ਕਿਹਾ ਕਿ ਕੋਈ ਗੱਲ ਨਹੀਂ, ਮੈਂ ਤੁਹਾਨੂੰ ਚਾਹ ਬਣਾ ਕੇ ਦਿੰਦੀ ਹਾਂ, ਪਰ ਉਹਨੇ ਮਨ੍ਹਾ ਕਰ ਦਿੱਤਾ। ਕਹਿਣ ਲੱਗਾ ਕਿ ਜਾ ਕੇ ਆਰਾਮ ਕਰ ਲੈ, ਮੈਨੂੰ ਤੂੰ ਵੈਸੇ ਵੀ ਥੱਕੀ ਹੋਈ ਲੱਗਦੀ ਆਂ। ਇਹ ਸੁਣ ਕੇ ਮੈਂ ਹੈਰਾਨੀ ਨਾਲ ਉਹਨੂੰ ਦੇਖਣ ਲੱਗ ਪਈ ਕਿ ਅੱਜ ਇਹ ਗੱਲ ਸੱਚੀ ਸੀ। ਕੁਝ ਦਿਨ ਤੋਂ ਵਾਕਈ ਹੀ ਮੈਂ ਥੱਕੀ ਲੱਗਦੀ ਸੀ। ਘਰ ਦੇ ਸਾਰੇ ਕੰਮ ਕਰਨ ਤੋਂ ਬਾਅਦ ਮੇਰਾ ਚਿਹਰਾ ਵੀ ਹੁਣ ਥਕਾਵਟ ਮਹਿਸੂਸ ਕਰਦਾ ਸੀ, ਜਿਹਦੇ ਕਰਕੇ ਮੈਂ ਥੋੜ੍ਹੀ ਬਿਮਾਰ ਵੀ ਰਹਿਣ ਲੱਗ ਪਈ ਸੀ। ਦੂਜੀ ਗੱਲ ਇਹ ਸੀ ਕਿ ਮੈਂ ਆਪਣੇ ਘਰ ਵਾਲੇ ਦੇ ਨਾਲ ਰਹਿ ਕੇ ਵੀ ਖੁਸ਼ ਹੋਣ ਲੱਗ ਪਈ ਸੀ। ਮੈਨੂੰ ਉਹਦੇ ਨਾਲ ਰਹਿਣਾ ਚੰਗਾ ਲੱਗਣ ਲੱਗ ਪਿਆ ਸੀ। ਉਹ ਜਿੱਦਾਂ ਦਾ ਵੀ ਸੀ, ਮੈਨੂੰ ਜ਼ਿੰਦਗੀ ਤਾਂ ਉਹਦੇ ਨਾਲ ਹੀ ਲੰਘਾਉਣੀ ਪੈਣੀ ਸੀ। ਮੈਂ ਆਪਣੇ ਕਮਰੇ ਵਿੱਚ ਆ ਗਈ, ਕੁਝ ਦੇਰ ਲੰਮੇ ਪਈ ਰਹੀ, ਫਿਰ ਖਿਆਲ ਆਇਆ ਕਿਉਂ ਨਾ ਮੈਂ ਆਪਣੇ ਘਰ ਵਾਲੇ ਨਾਲ ਗੱਲ ਕਰਦੀ ਹਾਂ, ਆਖਰ ਉਹ ਮੈਨੂੰ ਕਿਸ ਗੱਲ ਦੀ ਸਜ਼ਾ ਦੇ ਰਿਹਾ, ਮੇਰੇ ਕੋਲ ਕਿਉਂ ਨਹੀਂ ਆਉਂਦਾ। ਇਹ ਸੋਚ ਕੇ ਮੈਂ ਉੱਠ ਕੇ ਸੋਚਿਆ ਕਿ ਗੱਲ ਕਰ ਲੈਂਦੀ ਹਾਂ ਕਿ ਕੋਈ ਹਰਜ ਨਹੀਂ, ਮੇਰਾ ਘਰ ਵਾਲਾ ਹੀ ਹੈ, ਮੈਂ ਉਹਨੂੰ ਨਹੀਂ ਕਹਿਣਾ ਤੇ ਹੋਰ ਕਿਹਨੂੰ ਕਹਿਣਾ। ਮੈਂ ਕਮਰੇ ਵਿੱਚੋਂ ਬਾਹਰ ਨਿਕਲੀ ਤੇ ਆਪਣੇ ਘਰ ਵਾਲੇ ਦੇ ਕਮਰੇ ਵਿੱਚ ਚਲੀ ਗਈ। ਜਦੋਂ ਮੈਂ ਉਹਦੇ ਕਮਰੇ ਵਿੱਚ ਗਈ ਤਾਂ ਸਾਹਮਣੇ ਦੇਖ ਕੇ ਮੇਰੇ ਹੋਸ਼ ਹੀ ਉੱਡ ਗਏ। ਉਹ ਹੱਥ ਜੋੜ ਕੇ ਰੱਬ ਅੱਗੇ ਅਰਦਾਸ ਕਰ ਰਿਹਾ ਸੀ। ਪਤਾ ਨਹੀਂ ਉਹਨੂੰ ਕਿਹੜੀ ਗੱਲ ਦਾ ਦੁੱਖ ਸੀ ਤੇ ਉਹ ਕਿਉਂ ਰੋਂਦਾ ਸੀ, ਮੈਨੂੰ ਸਮਝ ਨਹੀਂ ਆਉਂਦੀ ਸੀ। ਪਰ ਜਿੱਦਾਂ ਹੀ ਮੈਨੂੰ ਦੇਖਿਆ, ਫਟਾਫਟ ਆਪਣੇ ਹੰਝੂ ਸਾਫ਼ ਕਰ ਲਏ ਤੇ ਕਹਿਣ ਲੱਗਿਆ ਕਿ ਤੂੰ ਇੱਥੇ ਕਿਉਂ ਆਈ ਆ? ਮੈਂ ਕਿਹਾ, ਤੁਸੀਂ ਕਿਉਂ ਰੋ ਰਹੇ ਹੋ? ਤਾਂ ਉਹ ਕਹਿਣ ਲੱਗਿਆ ਕਿ ਮੇਰੇ ਤੇ ਰੱਬ ਦੇ ਵਿੱਚ ਕੋਈ ਗੱਲ ਹੋ ਰਹੀ ਆ। ਮੈਨੂੰ ਹੈਰਾਨੀ ਜਿਹੀ ਹੋਈ ਕਿ ਰੱਬ ਦਾ ਨਾਮ ਲੈਂਦੇ ਅੱਜ ਪਹਿਲੀ ਵਾਰ ਦੇਖਿਆ ਸੀ ਤੇ ਇਹਨੂੰ ਰੱਬ ਤੇ ਵਿਸ਼ਵਾਸ ਵੀ ਹੈਗਾ ਜਾਂ ਨਹੀਂ। ਜੋ ਕੁਝ ਇਹਨੇ ਮੇਰੇ ਨਾਲ ਕੀਤਾ ਸੀ, ਉਹ ਵੀ ਵਿਵਹਾਰ ਬਿਲਕੁਲ ਵੀ ਚੰਗਾ ਨਹੀਂ ਸੀ। ਮੈਂ ਤਾਂ ਸਮਝਦੀ ਸੀ ਕਿ ਇਹਨੂੰ ਤਾਂ ਰੱਬ ਦੇ ਨਾਲ ਕੋਈ ਵਾਸਤਾ ਹੀ ਨਹੀਂ ਹੋਊਗਾ। ਮੈਨੂੰ ਉੱਥੇ ਖੜ੍ਹੀ ਨੂੰ ਦੇਖ ਕੇ ਕਹਿਣ ਲੱਗਾ ਕਿ ਤੂੰ ਆਪਣੇ ਕਮਰੇ ਵਿੱਚ ਜਾ। ਮੈਂ ਕਿਹਾ ਕਿ ਨਹੀਂ। ਮੈਂ ਉਹਦੇ ਕੋਲ ਚਲੀ ਗਈ ਤੇ ਉਹਦੇ ਲਾਗੇ ਖੜ੍ਹੀ ਹੋ ਕੇ।
ਹੱਥ ਜੋੜ ਕੇ ਕਹਿਣ ਲੱਗੀ ਕਿ ਇਹ ਮੈਂ ਵੀ ਤੁਹਾਡੇ ਵਾਂਗ ਹੀ ਰੱਬ ਅੱਗੇ ਅਰਦਾਸ ਕਰੂੰਗੀ ਕਿ ਅਸੀਂ ਦੋਵੇਂ ਹਮੇਸ਼ਾ ਇੱਕ ਦੂਸਰੇ ਦੇ ਨਾਲ ਖੁਸ਼ ਰਹੀਏ। ਮੈਂ ਕਿਹਾ ਕਿ ਤੁਸੀਂ ਮੇਰੇ ਤੋਂ ਦੂਰ ਕਿਉਂ ਰਹਿੰਦੇ ਹੋ? ਮੇਰੀ ਗੱਲ ਮੇਰੀ ਗੱਲ ਸੁਣ ਕੇ ਉਹਨੇ ਮੈਨੂੰ ਆਪਣੇ ਤੋਂ ਪਿੱਛੇ ਕਰ ਦਿੱਤਾ ਤੇ ਕਹਿਣ ਲੱਗਾ, ਤੈਨੂੰ ਮੈਂ ਇੱਥੋਂ ਜਾਣ ਲਈ ਕਿਹਾ, ਜਿੱਦਾਂ ਉਹ ਮੇਰੇ ਤੋਂ ਕੁਝ ਲੁਕੋ ਰਿਹਾ ਹੋਵੇ। ਮੈਂ ਕਿਹਾ ਕਿ ਮੈਂ ਤੁਹਾਡੀ ਘਰ ਵਾਲੀ ਹਾਂ, ਤੁਸੀਂ ਕਿਉਂ ਮੇਰੇ ਨਾਲ ਹਰ ਗੱਲ ਨਹੀਂ ਕਰਦੇ? ਘਰ ਵਾਲੇ ਘਰ ਵਾਲੀ ਦਾ ਇੱਕ ਹੀ ਦੁੱਖ ਸੁੱਖ ਹੁੰਦਾ। ਰੱਬ ਨੇ ਦੁਨੀਆ ਵਿੱਚ ਸਭ ਤੋਂ ਪਹਿਲਾਂ ਰਿਸ਼ਤਾ ਮਰਦ ਤੇ ਔਰਤ ਦਾ ਬਣਾਇਆ ਤਾਂ ਕਿ ਔਰਤ ਮਰਦ ਨੂੰ ਇੱਕ ਦੂਸਰੇ ਦੀ ਕਮੀ ਮਹਿਸੂਸ ਨਾ ਹੋਵੇ ਤੇ ਉਹ ਆਪਸ ਵਿੱਚ ਹਰ ਗੱਲ ਕਰ ਸਕਣ ਤੇ ਖੁਸ਼ ਰਹਿਣ, ਜ਼ਿੰਦਗੀ ਖੁਸ਼ੀ ਨਾਲ ਜੀਣ। ਮੇਰੀ ਗੱਲ ਸੁਣ ਕੇ ਉਹ ਕਹਿਣ ਲੱਗਾ ਕਿ ਔਰਤ ਵਿਸ਼ਵਾਸ ਕਰਨ ਦੇ ਲਾਇਕ ਨਹੀਂ ਹੁੰਦੀ। ਔਰਤਾਂ ਦੇ ਮਾਮਲੇ ਵਿੱਚ ਮੈਂ ਬਹੁਤ ਵੱਡੇ ਵੱਡੇ ਧੋਖੇ ਖਾਧੇ ਆ, ਇਸੇ ਲਈ ਮੈਨੂੰ ਕਿਸੇ ਵੀ ਔਰਤ ਜਾਤ ਤੇ ਭਰੋਸਾ ਨਹੀਂ। ਉਹ ਕਹਿਣ ਲੱਗਾ ਕਿ ਮੇਰੀ ਮਾਂ ਉਸ ਵਕਤ ਇੱਕ ਅਣਜਾਣ ਬੰਦੇ ਦੇ ਨਾਲ ਭੱਜ ਗਈ ਸੀ ਜਦੋਂ ਮੈਂ ਦਸ ਸਾਲ ਦਾ ਸੀ, ਸਿਰਫ ਇਸ ਲਈ ਕਿ ਮੇਰਾ ਪਿਓ ਸੋਹਣਾ ਨਹੀਂ ਸੀ। ਮੇਰੇ ਤੋਂ ਮੇਰੀ ਵੱਡੀ ਭੈਣ ਸੀ। ਜਦੋਂ ਉਹ ਜਵਾਨ ਹੋਈ ਤਾਂ ਮੇਰਾ ਪਿਓ ਮਰ ਗਿਆ। ਮੈਂ ਆਪਣੇ ਪਾਪਾ ਦੀ ਦੁਕਾਨ ਤੇ ਕੰਮ ਕਰਨ ਲੱਗ ਪਿਆ। ਮੇਰੀ ਭੈਣ ਘਰ ਸੰਭਾਲਣ ਲੱਗੀ ਤੇ ਮੈਂ ਉਹਦਾ ਰਿਸ਼ਤਾ ਲੱਭ ਰਿਹਾ ਸੀ, ਪਰ ਉਹਨੇ ਕੋਈ ਗੱਲ ਨਾ ਮੰਨੀ ਤੇ ਇੱਕ ਵਾਰ ਜਦੋਂ ਮੈਂ ਘਰ ਆਇਆ ਤਾਂ ਮੇਰੀ ਭੈਣ ਦੇ ਕਮਰੇ ਵਿੱਚੋਂ ਹੱਸਣ ਦੀ ਆਵਾਜ਼ ਆ ਰਹੀ ਸੀ। ਜਦੋਂ ਮੈਂ ਖਿੜਕੀ ਵਿੱਚੋਂ ਵੇਖਿਆ ਤਾਂ ਗਲੀ ਦੇ ਕੁਝ ਅਵਾਰਾ ਮੁੰਡਿਆਂ ਦੇ ਨਾਲ ਰੰਗ ਰਲੀਆਂ ਮਨਾ ਰਹੀ ਸੀ। ਇਹ ਸਭ ਕੁਝ ਦੇਖ ਕੇ ਮੈਨੂੰ ਲੱਗਿਆ ਕਿ ਸਾਰੀਆਂ ਔਰਤਾਂ ਇੱਦਾਂ ਦੀਆਂ ਹੀ ਹੁੰਦੀਆਂ। ਮੈਂ ਆਪਣੀ ਭੈਣ ਨੂੰ ਮਾਰ-ਮਾਰ ਕੇ ਘਰੋਂ ਕੱਢ ਦਿੱਤਾ ਤੇ ਉਸ ਮੁੰਡੇ ਨਾਲ ਉਹ ਭੱਜ ਗਈ। ਮੈਂ ਇਸੇ ਲਈ ਕਈ ਸਾਲ ਵਿਆਹ ਨਹੀਂ ਕਰਵਾਇਆ ਤੇ ਲੋਕ ਮੈਨੂੰ ਮਿਹਣੇ ਮਾਰਨ ਲੱਗ ਗਏ ਕਿ ਤੇਰੇ ਨਾਲ ਕੋਈ ਵੀ ਕੁੜੀ ਵਿਆਹ ਨਹੀਂ ਕਰਵਾ ਕਰਵਾ ਸਕਦੀ, ਕਿਉਂਕਿ ਜਿਹਦੀ ਮਾਂ ਤੇ ਭੈਣ ਭੱਜ ਗਈਆਂ ਹੋਣ, ਉਹਨੂੰ ਕੋਈ ਆਪਣੀ ਧੀ ਨਹੀਂ ਦਿੰਦਾ। ਇਹ ਸਭ ਕੁਝ ਸੁਣ ਕੇ ਮੈਂ ਅਨਾਥ ਆਸ਼ਰਮ ਜਾ ਕੇ ਆਪਣੇ ਵਿਆਹ ਦੀ ਗੱਲ ਕਰ ਲਈ ਤੇ ਤੇਰੇ ਨਾਲ ਵਿਆਹ ਕਰਵਾ ਲਿਆ, ਪਰ ਤੈਨੂੰ ਦੇਖਦੇ ਹੀ ਮੈਨੂੰ ਆਪਣੀ ਮਾਂ ਤੇ ਭੈਣ ਦੀਆਂ ਹਰਕਤਾਂ ਯਾਦ ਆਉਣ ਲੱਗ ਪਈਆਂ। ਮੈਂ ਤੇਰੇ ਕੋਲੋਂ ਬਦਲਾ ਲੈਣ ਬਾਰੇ ਸੋਚਿਆ, ਪਰ ਜਿਸ ਦਿਨ ਸਾਡੇ ਘਰ ਚੋਰ ਆ ਗਏ ਸੀ ਤਾਂ ਤੈਨੂੰ ਮੈਂ ਆਪਣੇ ਲਈ ਪਰੇਸ਼ਾਨ ਦੇਖਿਆ ਤੇ ਰੋਂਦੀ ਦੇਖਿਆ। ਮੈਨੂੰ ਹੈਰਾਨੀ ਹੋਈ ਕਿ ਜਿੰਨਾ ਮਾੜਾ ਮੈਂ ਤੇਰੇ ਨਾਲ ਵਿਵਹਾਰ ਕੀਤਾ ਸੀ, ਤੂੰ ਮੈਨੂੰ ਮਰਵਾ ਵੀ ਸਕਦੀ ਸੀ, ਪਰ ਤੂੰ ਸਾਰਾ ਪੈਸਾ ਤੇ ਸੋਨਾ ਦੇ ਕੇ ਚੋਰਾਂ ਨੂੰ ਘਰੋਂ ਜਾਣ ਲਈ ਕਹਿ ਦਿੱਤਾ ਤੇ ਮੇਰੇ ਲਈ ਰੋਂਦੀ ਸੀ। ਸਭ ਕੁਝ ਕਿ ਮੇਰਾ ਵਿਵਹਾਰ ਤੇਰੇ ਲਈ ਬਦਲਣ ਲੱਗ ਪਿਆ, ਪਰ ਮੈਨੂੰ ਆਪਣੇ ਵਿਵਹਾਰ ਤੋਂ ਪਰੇਸ਼ਾਨੀ ਜਿਹੀ ਹੋਣ ਲੱਗ ਪਈ ਸੀ, ਇਸ ਲਈ ਤੇਰੇ ਕੋਲ ਆਉਣ ਦੀ ਹਿੰਮਤ ਨਹੀਂ ਸੀ। ਮੈਂ ਤੈਨੂੰ ਆਪਣੇ ਕਾਬਲ ਨਹੀਂ ਸਮਝਦਾ ਸੀ। ਇਹ ਕਹਿੰਦੇ ਹੋਏ ਉਹ ਰੋ ਰਿਹਾ ਸੀ। ਮੈਂ ਕਿਹਾ ਕਿ ਦੀਪ, ਮੇਰੇ ਦਿਲ ਵਿੱਚ ਤੇਰੇ ਲਈ ਕੋਈ ਵੀ ਇੱਦਾਂ ਦੀ ਗੱਲ ਨਹੀਂ। ਹੁਣ ਅਸੀਂ ਇੱਕ ਦੂਜੇ ਤੋਂ ਦੂਰ ਨਹੀਂ ਹੋਣਾ। ਜੋ ਕੁਝ ਦੀਪ ਦੀ ਮਾਂ ਤੇ ਭੈਣ ਨੇ ਕੀਤਾ ਸੀ, ਉਹ ਸੱਚਮੁੱਚ ਬਹੁਤ ਗਲਤ ਸੀ। ਕਿਸੇ ਵੀ ਮਰਦ ਦੇ ਮਾਨਸਿਕ ਤਣਾਅ ਵਾਲੀ ਗੱਲ ਹੁੰਦੀ ਆ ਤੇ ਦੀਪ ਦੇ ਦਿਲ ਦੇ ਤੇ ਦਿਮਾਗ ਵਿੱਚ ਇਹ ਕਾਫੀ ਡੂੰਘਾ ਸਦਮਾ ਲੱਗਾ ਹੋਇਆ ਸੀ। ਇਸੇ ਕਰਕੇ ਉਹ ਔਰਤਾਂ ਤੋਂ ਨਫ਼ਰਤ ਕਰਦਾ ਸੀ, ਪਰ ਉਹ ਦਿਲ ਦਾ ਬੁਰਾ ਨਹੀਂ ਸੀ। ਉਹਦੇ ਹਾਲਾਤਾਂ ਨੇ ਉਹਦਾ ਦਿਲ ਇੰਨਾ ਤੋੜ ਦਿੱਤਾ ਸੀ ਕਿ ਉਹਦਾ ਵਿਵਹਾਰ ਜ਼ਾਲਮ ਇਨਸਾਨਾਂ ਵਰਗਾ ਹੋ ਗਿਆ ਸੀ। ਮੇਰੇ ਨਾਲ ਰਹਿਣ ਤੋਂ ਬਾਅਦ ਦੀਪ ਦਾ ਵਿਵਹਾਰ ਵੀ ਚੰਗਾ ਹੋ ਗਿਆ। ਉਹਨੇ ਮੇਰੇ ਨਾਲ ਸੁਹਾਗਰਾਤ ਦੁਬਾਰਾ ਮਨਾ ਲਈ।
ਤੇ ਉਸ ਰਾਤ ਉਹਨੇ ਮੈਨੂੰ ਖੁਸ਼ ਕੀਤਾ। ਮੈਂ ਵੀ ਉਹਦੇ ਨਾਲ ਸਾਰੀ ਜ਼ਿੰਦਗੀ ਬਿਤਾਉਣ ਦਾ ਵਾਅਦਾ ਕੀਤਾ ਤੇ ਮੈਨੂੰ ਸਾਰੀ ਰਾਤ ਉਹ ਆਪਣੀਆਂ ਬਾਹਾਂ ਵਿੱਚ ਲੈ ਕੇ ਉਸਨੇ ਪਿਆਰ ਕੀਤਾ ਤੇ ਇਹ ਕਹਿ ਰਿਹਾ ਸੀ ਕਿ ਤੂੰ ਮੈਨੂੰ ਕਦੇ ਵੀ ਧੋਖਾ ਨਾ ਦੇਈਂ। ਉਹ ਰਾਤ ਸਾਡੀ ਬਹੁਤ ਹੀ ਯਾਦਗਾਰ ਰਾਤ ਸੀ ਤੇ ਉਹ ਵੀ ਮੇਰੇ ਤੋਂ ਬਹੁਤ ਖੁਸ਼ ਸੀ। ਅੱਜ ਮੈਂ ਦੋ ਬੱਚਿਆਂ ਦੀ ਮਾਂ ਤੇ ਅਸੀਂ ਬਹੁਤ ਖੁਸ਼ ਰਹਿੰਦੇ ਹਾਂ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਕਹਾਣੀ ਸੁਣਨ ਲਈ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।